ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋਈ। ਇਹ ਪ੍ਰਸੰਗ ਤੁਹਾਡੇ ਵਿੱਚੋਂ ਸ਼ਾਇਦ ਕਿਸੇ ਰੱਬ ਦੇ ਪਿਆਰੇ ਨੇ ਸੁਣਿਆ ਹੋਵੇ, ਨਹੀਂ ਤੇ ਬਹੁਤ ਘੱਟ ਸੁਣਿਆ ਹੋਵੇਗਾ, ਬਹੁਤ ਘੱਟ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋਈ 1839 ਵਿੱਚ, ਜੂਨ ਮਹੀਨਾ। ਉਹਦੀ ਮੌਤ ਤੋਂ ਬਾਅਦ ਰਾਜ ਭਾਗ ਸਾਡਾ ਜਿਵੇਂ ਖਿਲਰਿਆ, ਜਿਵੇਂ ਬਰਬਾਦ ਹੋਇਆ, ਇਹ ਕਹਿਣ ਕਥਨ ਤੋਂ ਕੋਈ ਬਾਹਰਾ ਨਹੀਂ, ਸਾਰੇ ਨਿਬਨ ਤੁਸੀਂ ਜਾਣਦੇ ਹੋ। ਘਰ ਬਰਬਾਦ ਹੋ ਜਾਂਦੇ ਨੇ ਜਿਹੜੇ ਘਰ ਦੇ ਵਿੱਚ ਸੱਸ ਦਾ ਮੂੰਹ ਚੜ੍ਹਦੇ ਨੂੰ ਹੋ ਜਾਵੇ, ਨੂੰਹ ਦਾ ਮੂੰਹ ਲਹਿੰਦੇ ਨੂੰ ਹੋ ਜਾਵੇ, ਪੁੱਤ ਦਾ ਮੂੰਹ ਲਹਿੰਦੇ ਨੂੰ ਹੋ ਜਾਵੇ, ਪਿਓ ਦਾ ਮੂੰਹ ਚੜ੍ਹਦੇ ਨੂੰ ਹੋ ਜਾਵੇ, ਉਹ ਘਰ ਬਰਬਾਦ ਹੋ ਜਾਂਦੇ ਨੇ। ਪਿੰਡ ਬਰਬਾਦ ਹੋ ਜਾਂਦੇ ਨੇ ਜਦੋਂ ਪਿੰਡਾਂ ਵਿੱਚ ਪਾਟੋ ਧਾੜ ਪੈ ਜਾਵੇ। ਦੇਸ਼ ਬਰਬਾਦ ਹੋ ਜਾਂਦੇ ਨੇ ਜਦੋਂ ਦੇਸ਼ ਵਿੱਚ ਗਦਾਰੀਆਂ ਵੱਧ ਜਾਣ। ਰਾਜ ਭਾਗ ਜਾਂਦੇ ਰਹਿੰਦੇ ਨੇ ਜਦੋਂ ਰਾਜ ਭਾਗ ਵਿੱਚ ਇੱਕੇ ਥਾਲੀ ਵਿੱਚ ਰੋਟੀ ਖਾਣ ਵਾਲੇ ਬੰਦੇ ਗਦਾਰ ਹੋ ਜਾਣ, ਉਹ ਰਾਜ ਭਾਗ ਬਰਬਾਦ ਹੋ ਜਾਂਦੇ ਨੇ। ਮਹਾਰਾਜਾ ਰਣਜੀਤ ਸਿੰਘ ਏਡਾ ਵਧੀਆ ਰਾਜਾ ਪੰਜਾਬੀਆਂ ਦਾ, ਘੋੜੇ ਤੇ ਬੈਠਾ ਤੁਰਿਆ ਜਾ ਰਿਹਾ। ਨਿੱਕੇ ਨਿੱਕੇ ਬੱਚੇ ਹੱਥ ਵਿੱਚ ਰੋੜਾ ਪਕੜਦੇ ਨੇ, ਪੱਥਰ ਪਕੜਦੇ ਨੇ, ਵਗਾ ਕੇ ਮਾਰਦੇ ਨੇ, ਜਾ ਕੇ ਬੇਰੀ ਦੇ ਦਰਖਤ ਨੂੰ ਵੱਜਦਾ। ਇੱਕ ਬੱਚੇ ਨੇ ਰੋੜਾ ਮਾਰਿਆ, ਜਾ ਕੇ ਮਹਾਰਾਜਾ ਰਣਜੀਤ ਸਿੰਘ ਦੇ ਵੱਜਾ। ਸਿਪਾਹੀ ਭੱਜੇ ਗਏ, ਬੱਚੇ ਪਕੜ ਕੇ ਕੋਲ ਲੈ ਆਂਦੇ। ਮਹਾਰਾਜਾ ਸਾਹਿਬ, ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ? ਸ਼ੇਰੇ ਪੰਜਾਬ ਨੇ ਆਖਿਆ, ਬੱਚਿਓ, ਰੋੜੇ ਕਿਉਂ ਮਾਰਦੇ ਹੋ ਬੇਰੀ ਨੂੰ? ਉਹ ਕਹਿੰਦੇ, ਜੀ ਬੇਰੀ ਸਾਨੂੰ ਮਿੱਠੇ ਬੇਰ ਦਿੰਦੀ ਹੈ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਫਕੀਰ ਅਜੀਜ਼ੁਦੀਨ ਜੀ। ਜੀ ਮਹਾਰਾਜਾ ਸਾਹਿਬ। ਇਹ ਬੱਚਿਆਂ ਦੇ ਕਮੀਜ਼ ਨੂੰ ਜਿੰਨੀਆਂ ਜਿੰਨੀਆਂ ਜੇਬਾਂ ਲੱਗੀਆਂ ਨੇ, ਸਾਰੀਆਂ ਸਾਰੀਆਂ ਜੇਬਾਂ ਸੋਨੇ ਦੀਆਂ ਮੋਹਰਾਂ ਨਾਲ ਭਰ ਦਿਓ। ਉਹਨੇ ਆਖਿਆ, ਮਹਾਰਾਜਾ ਸਾਹਿਬ, ਤੁਹਾਨੂੰ ਵੱਟਾ ਮਾਰਿਆ, ਤੁਸੀਂ ਸੋਨੇ ਦੀਆਂ ਮੋਹਰਾਂ ਦੇ ਰਹੇ ਹੋ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਮੈਂ ਬੇਰੀ ਨਾਲੋਂ ਗਿਆ ਗਵਾਤਾ ਨਹੀਂ, ਉਹ ਜਿਹੜੀ ਬੇਰੀ ਇੱਟੇ ਖਾ ਕੇ ਮਿੱਠੇ ਬੇਰ ਦੇਣ ਡਈ ਹੈ, ਜੇ ਮੈਂ ਅੱਜ ਇਹਨਾਂ ਬੱਚਿਆਂ ਨੂੰ ਕੁਝ ਨਾ ਦਿੱਤਾ, ਮੈਂ ਤੇ ਬੇਰੀ ਦੇ ਨਾਲੋਂ ਵੀ ਗਿਆ ਗਵਾਤਾ ਹੋਵਾਂਗਾ। ਉਹਦੇ ਰੋੜਾ ਵੱਜਦਾ, ਮਹਾਰਾਜਾ ਰਣਜੀਤ ਸਿੰਘ ਸੋਨੇ ਦੇ ਨਾਲ ਨਵਾਜਦੇ ਨੇ। ਮਾਫੀ ਦਿਓ, ਅੱਜ ਦੇ ਮੰਤਰੀਆਂ ਨੂੰ ਜਿਨ੍ਹਾਂ ਹੱਥਾਂ ਦੇ ਨਾਲ ਤੁਸੀਂ ਹਾਰ ਪਾਉਂਦੇ ਹੋ, ਉਹ ਮੰਤਰੀ ਹੁਕਮ ਦੇ ਦੇ ਕੇ ਫਿਰ ਸਾਡੀਆਂ ਮੋਹਰਾਂ 'ਚ ਆਪ ਡਾਂਗਾਂ ਮਰਵਾਉਂਦੇ ਨੇ, ਝੂਠੇ ਪਰਚੇ ਕੱਟਦੇ ਨੇ। ਆ ਫਲਾਨਾ ਬੰਦਾ ਫਲਾਨੇ ਬੂਥ ਤੇ ਬੈਠਾ ਸੀਗਾ, 27 ਤੱਕ ਇਹੋ ਜਿਹੇ ਪਰਚੇ ਕੱਟ ਦਿਓ, ਬੂਥ ਤੇ ਬਹਿਣ ਜੋਗਾ ਨਾ ਛੱਡਿਓ। ਇੱਕ ਬੰਨੇ ਰੋੜਾ ਵੱਜਦਾ, ਸੋਨਾ ਦੇ ਕੇ ਨਵਾਜਦਾ ਮਹਾਰਾਜਾ ਰਣਜੀਤ ਸਿੰਘ। ਇੱਕ ਬੰਨੇ ਕੋਈ ਅੱਜ ਦਾ ਮੰਤਰੀ ਹੋਵੇ ਜਾਂ ਕੋਈ ਆਉਣ ਵਾਲਾ ਹੋਵੇ ਜਾਂ ਕੋਈ ਹੋ ਗੁਜ਼ਰਿਆ ਹੋਵੇ, ਤੁਸੀਂ ਕਿਤੇ ਕਹਿ ਦਿਓ ਕਿਸੇ ਮੰਤਰੀ ਦੇ ਰੋੜਾ ਵੱਜਾ ਹੋਵੇ, ਉਹਨੇ ਕਿਹਾ ਹੋਵੇ 2.5-3 ਲੱਖ ਰੁਪਇਆ ਦੇ ਅਕਾਊਂਟ ਵਿੱਚ ਜਮ੍ਹਾਂ ਕਰਵਾ ਦਿਓ ਮੇਰੇ ਵੱਲੋਂ। ਕੋਈ ਹੋਵੇ ਤੇ ਦੱਸ ਦਿਓ। ਇੱਥੇ ਰੋੜਾ ਤੇ ਕਿੱਧਰ ਤੇ ਰਹਿ ਗਿਆ, ਕਿਤੇ ਗੁਲਾਬ ਦਾ ਫੁੱਲ ਪਕੜ ਕੇ ਥੋੜ੍ਹਾ ਜਿਹਾ ਜ਼ੋਰ ਦੀ ਮਾਰ ਦਿਓ, ਉਹ ਬੰਦਾ ਕਹੇਗਾ ਹੰਕਾਰ ਵਿੱਚ ਮੈਨੂੰ ਇਹਨੇ ਫੁੱਲ ਮਾਰਿਆ। ਉਹ ਤੁਹਾਡੇ ਤੇ ਇਹੋ ਜਿਹਾ ਪਰਚਾ ਕਰਾਵੇਗਾ, ਮੁਲਾਕਾਤ ਵੀ ਹੋਣ ਦਾ ਸਮਾਂ ਨਹੀਂ ਕਈ ਵਾਰੀ ਬਣਦਾ।
ਤੋ ਮੈਂ ਬੇਨਤੀ ਇਸ ਕਰਕੇ ਕੀਤੀ ਹੈ, ਤੁਹਾਡੇ ਵਰਗਾ ਰਾਜ ਭਾਗ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਵਰਗਾ ਰਾਜ ਭਾਗ ਨਾ ਕੋਈ ਹੈ, ਸ਼ਾਇਦ ਅਜੇ ਆਉਣ ਵਾਲੇ ਸਮੇਂ 'ਚ ਨਾ ਕੋਈ ਉਹੋ ਜਿਹਾ ਰਾਜਾ ਹੋਵੇ। ਉਹ ਮਹਾਰਾਜਾ ਰਣਜੀਤ ਸਿੰਘ ਨੇ ਅੱਖਾਂ ਮੀਟੀਆਂ, ਸਾਡਾ ਸਾਰਾ ਕੁਝ ਜਾਂਦਾ ਰਹਿ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਸ ਦਿਨ ਸੁਰਗਵਾਸ ਹੋਏ, ਉਹ ਦਿਨ ਆਪੋ ਧਾਪ ਪੈ ਗਈ ਆਪਸ ਵਿੱਚ। ਹਰ ਇੱਕ ਬੰਦਾ ਉਹ ਕੁਰਸੀ ਲੋਚਦਾ ਜਿਹੜੀ ਕੁਰਸੀ ਤੇ ਮਹਾਰਾਜਾ ਰਣਜੀਤ ਸਿੰਘ ਬਹਿੰਦਾ ਸੀ। ਮੰਤਰੀ ਬਣ ਗਏ ਲਾਲ ਸਿੰਘ ਹੋਣੀਂ, ਤੇਜਾ ਸਿੰਘ ਹੋਣੀਂ, ਦੋਵੇਂ ਯੂਪੀ ਦੇ ਰਹਿਣ ਵਾਲੇ। ਹੁਣ ਸਤਿਕਾਰਯੋਗ ਖਾਲਸਾ ਜੀ, ਉਹਨਾਂ ਦੋਨਾਂ ਮੰਤਰੀਆਂ ਨੇ ਇਹ ਬਹਿ ਕੇ ਸੋਚਿਆ, ਧਿਆਨ ਸਿੰਘ ਡੋਗਰੇ ਦਾ ਮੁੰਡਾ ਹੀਰਾ ਸਿੰਘ ਪਹਿਲੋਂ ਮਾਰਿਆ ਗਿਆ। ਹੁਣ ਇਹ ਬਹਿ ਕੇ ਸੋਚਣ ਦਾ ਯਤਨ ਕੀਤਾ ਵੀ ਰਾਜ ਭਾਗ ਬਰਬਾਦ ਕਿਵੇਂ ਕੀਤਾ ਜਾਵੇ। ਧਿਆਨ ਸਿੰਘ ਡੋਗਰਾ ਮਰ ਚੁੱਕਾ ਸੀ ਪਹਿਲੋਂ। ਹੁਣ ਰਾਜ ਭਾਗ ਬਰਬਾਦ ਕਰਨ ਵਾਸਤੇ ਇਹਨਾਂ ਦੋ ਬੰਦਿਆਂ ਨੇ ਸਤਲੁਜ ਦਰਿਆ ਤੋਂ ਪਾਰ ਇੱਕ ਪੱਤਰਕਾ ਭੇਜੀ ਰਾਜਾ ਪਹਾੜਾ ਸਿੰਘ ਨੂੰ, ਮੁੱਦਕੀ ਵਾਲੇ ਪਾਸੇ। ਉਹਨੂੰ ਪੱਤਰਕਾ ਲਿਖ ਕੇ ਆਖਿਆ, ਪਹਾੜਾ ਸਿਆਂ, ਅੰਦਰ ਖਾਤੇ ਅੰਗਰੇਜ਼ਾਂ ਦੇ ਨਾਲ ਗੰਢ ਤੁੱਪ ਕਰ, ਉਹਨਾਂ ਨੂੰ ਕਹੋ ਲਾਹੌਰ ਵਿੱਚ ਇਸ ਵੇਲੇ ਬਹੁਤ ਆਪੋ ਧਾਪ ਪਈ ਹੈ, ਤੁਸੀਂ ਜਦੋਂ ਚਾਹੋ, ਜਿਵੇਂ ਚਾਹਵੇ ਲਾਹੌਰ ਤੇ ਤੁਸੀਂ ਕਬਜ਼ਾ ਕਰ ਸਕਦੇ ਹੋ। ਉਹ ਪੱਤਰਕਾ ਲਿਖੀ ਪਹਾੜਾ ਸਿੰਘ ਨੂੰ। ਪਹਾੜਾ ਸਿੰਘ ਨੇ ਲਾਰਡ ਹਾਰਡਿੰਗ ਵਰਗਿਆਂ ਨੂੰ ਲਿਖੀ ਪੱਤਰਕਾ। ਉਹਨਾਂ ਨੇ ਪੰਜਾਬੀਆ ਤੇਰੇ 84 ਪਿੰਡ ਜਿਹੜੇ ਸਤਲੁਜ ਦਰਿਆ ਤੋਂ ਪਾਰ ਸਨ, ਜਿਨ੍ਹਾਂ ਦੀ 1809 ਵਿੱਚ ਸੰਧੀ ਹੋਈ ਸੀ, ਉਹ ਤੇਰੇ 84 ਪਿੰਡਾਂ ਤੇ ਕਬਜ਼ਾ ਕੀਤਾ ਅੰਗਰੇਜ਼ਾਂ ਨੇ, 84 ਪਿੰਡਾਂ ਤੇ। ਲਾਲ ਸਿੰਘ ਤੇ ਤੇਜਾ ਸਿੰਘ ਨੇ ਆਖਿਆ, ਮਹਾਰਾਣੀ ਸਾਹਿਬਾਂ, ਸਾਡਾ ਰਾਜ ਭਾਗ ਨੱਪੀ ਜਾਂਦੇ ਨੇ ਸਤਲੁਜ ਤੋਂ ਪਾਰ। ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਕੋਈ ਗੱਲ ਨਹੀਂ, ਨੱਪੀ ਜਾਂਦੇ, ਨੱਪੀ ਜਾਂਦੇ, ਉਹ ਸਤਲੁਜ ਤੋਂ ਉਰਾਂ ਤਾਂ ਨਹੀਂ ਆਏ, ਪਰਾਂ ਹੀ ਨੇ। ਉਹਨਾਂ ਆਖਿਆ, ਮਹਾਰਾਣੀ ਸਾਹਿਬਾ, ਅੱਜ 84 ਪਿੰਡ ਨੱਪੇ ਨੇ, ਕੱਲ੍ਹ ਆਣ ਕੇ ਲਾਹੌਰ ਤੇ ਪੈਣਗੇ। ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਉਹ ਜਾਣੇ, ਜਿੱਦਣ ਸਤਲੁਜ ਤੋਂ ਸਾਡੇ ਵਾਲੇ ਪਾਸੇ ਆਉਣਗੇ, ਉਦਣ ਵੇਖ ਲਵਾਂਗੇ, ਲੇਕਿਨ ਸਤਲੁਜ ਤੋਂ ਪਾਰ ਜਾ ਕੇ ਕਿਸੇ ਸਿੱਖ ਨੇ ਆਪਣੀ ਤਲਵਾਰ ਬੇਮਿਆਨ ਨਹੀਂ ਕਰਨੀ। ਕਿਉਂ ਜੀ? ਮਹਾਰਾਣੀ ਨੂੰ ਪਤਾ ਸੀ ਸਾਡਾ ਘਰ ਪਾਟਾ ਹੈ। ਮਹਾਰਾਣੀ ਨੂੰ ਪਤਾ ਸੀ ਹਰ ਮੰਤਰੀ, ਹਰ ਸੰਤਰੀ, ਹਰ ਚੌਕੀਦਾਰ, ਹਰ ਨੀਵਾਂ ਤੇ ਹਰ ਉੱਚਾ, ਉਹਦੇ ਅੰਦਰ ਲਾਲਚ ਦਾ ਕੁੱਤਾ ਭੌਂਕਣ ਡਿਆ, ਲਾਲਚ ਦਾ ਕੁੱਤਾ। ਇਹਨਾਂ ਵਿੱਚ ਕੋਈ ਵਫਾਦਾਰ ਨਹੀਂ ਰਹਿ ਗਿਆ ਜਿਹੜਾ ਸ਼ੇਰੇ ਪੰਜਾਬ ਦੇ ਰਾਜ ਭਾਗ ਨੂੰ ਬਚਾ ਸਕੇ। ਇਹਨਾਂ ਵਿੱਚ ਆਪੋ ਧਾਪ ਹੀ ਪਈ ਹੈ ਭਾਈ। ਉਹ ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਕਹਿਣ ਲੱਗੀ, ਪਰਲੇ ਪਾਸੇ ਕੋਈ ਨਾ ਜਾਇਓ, ਜਦੋਂ ਕੋਈ ਉਰਾਂ ਆਵੇਗਾ ਵੇਖੀ ਜਾਵੇਗੀ। ਲਾਲ ਸਿੰਘ ਤੇ ਤੇਜਾ ਸਿੰਘ ਮਰਵਾਉਣਾ ਚਾਹੁੰਦੇ ਸੀ। ਉਹਨਾਂ ਆਖਿਆ, ਮਹਾਰਾਣੀ ਸਾਹਿਬ ਨੇ ਜਿਹੜੀ ਅਸੀਂ ਅਸਲ ਵਿੱਚ ਗੇਮ ਬਣਾਈ ਸੀ, ਉਹ ਤੇ ਸਾਰੀ ਪਲਟ ਕੇ ਰੱਖ ਦਿੱਤੀ ਮਹਾਰਾਣੀ ਸਾਹਿਬਾ ਨੇ। ਇਹਨਾਂ ਆਖਿਆ, ਮਹਾਰਾਣੀ ਸਾਹਿਬਾ, ਤੁਸੀਂ ਕੇਵਲ ਤੇ ਕੇਵਲ ਮਹਾਰਾਜਾ ਦਲੀਪ ਸਿੰਘ ਦੀ ਪ੍ਰਤਪਾਲਕਾ ਹੋ, ਸਾਡੇ ਸਿਆਸਤ ਦੇ ਕੰਮਾਂ ਵਿੱਚ ਦਖਲ ਨਾ ਦਿਓ। ਅਸੀਂ ਬਹਿ ਕੇ ਡਾਂਗਾਂ ਨਹੀਂ ਖਾਣੀਆਂ ਚਾਹੁੰਦੇ, ਅਸੀਂ ਪਾਰ ਜਾ ਕੇ ਲੜਾਂਗੇ। ਲੱਖ ਰੋਕਿਆ, ਲੇਕਿਨ ਇਹ ਬੰਦੇ ਨਾ ਰੁਕੇ, ਚਲੇ ਗਏ ਵਾਪਸ ਉਧਰ। ਮੁੱਦਕੀ ਵਾਲੇ ਪਾਸੇ ਲੜਾਈ ਹੋ ਰਹੀ ਹੈ। ਔਰ ਸਤਿਕਾਰਯੋਗ ਖਾਲਸਾ ਜੀ, ਮੁੱਦਕੀ ਦਾ ਮੈਦਾਨ, ਫੇਰੂ ਸ਼ਾਹ ਦਾ ਮੈਦਾਨ, ਇਤਿਆਦਿਕ ਮੈਦਾਨ ਸਿੱਖਾਂ ਨੇ ਹਾਰੇ, ਅੰਗਰੇਜ਼ ਜਿੱਤ ਗਏ। ਇੱਕ ਬੰਦਾ ਉਧਰਲੇ ਪਾਸਿਓਂ ਘੋੜੇ ਤੇ ਬੈਠਾ ਤੇ ਮਹਾਰਾਣੀ ਜਿੰਦ ਕੌਰ ਸੰਮਣ ਬੁਰਜ ਵਿੱਚ ਬੈਠੀ ਹੈ। ਉਹਦੇ ਕੋਲ ਆਣ ਕੇ ਫਤਿਹ ਬੁਲਾਈ, ਮਹਾਰਾਣੀ ਸਾਹਿਬਾ, ਤੁਹਾਡੇ ਚਰਨਾਂ 'ਚ ਬੇਨਤੀ, ਸਾਡਾ ਰਾਜ ਭਾਗ ਜਾਂਦਾ ਰਿਹਾ ਜੀ। ਲਾਲ ਸਿੰਘ ਤੇ ਤੇਜਾ ਸਿੰਘ ਬੇਈਮਾਨ ਹੋ ਗਏ ਨੇ। ਉਹ ਸਮਾਂ ਦੂਰ ਨਹੀਂ ਜਿੱਥੇ ਸਾਡਾ ਖਾਲਸਾਈ ਨਿਸ਼ਾਨ ਸਾਹਿਬ ਝੂਲ ਰਿਹਾ ਹੈ। ਉਹ ਸਮਾਂ ਦੂਰ ਨਹੀਂ ਜਿੱਦਣ ਇੱਥੇ ਆਣ ਕੇ Union Jack East India Company ਝੁਲਾ ਦੇਵੇਗੀ। ਮਹਾਰਾਣੀ ਜਿੰਦ ਕੌਰ ਵਿਚਾਰੀ ਸੰਮਣ ਬੁਰਜ ਵਿੱਚ ਬੈਠੀ, ਸੋਚਾਂ ਦੇ ਡੂੰਘੇ ਸਮੁੰਦਰ ਵਿੱਚ ਵਿਚਾਰੀ ਡੁੱਬ ਗਈ। ਕੀ ਕੀਤਾ ਜਾਵੇ? ਉਹ ਵਿਚਾਰੀ ਤੁਰੀ, ਥੋੜ੍ਹੀ ਬਹੁਤੀ ਕਾਰ ਭੇਟਾ ਲਈ ਗੁਰੂ ਘਰ ਦੇ ਵਿੱਚ ਚੜ੍ਹਾਉਣ ਵਾਸਤੇ। ਉਹ ਆਣ ਕੇ ਡੇਰਾ ਸਾਹਿਬ, ਉਹਨੇ ਮਹਾਰਾਜ ਦੇ ਪਾਵਨ ਚਰਨਾਂ 'ਚ ਆਪਣੀ ਭੇਟਾ ਰੱਖੀ, ਭੇਟਾ। ਮਾਫੀ ਦਿਓ, ਔਰ ਜਣਾ ਖਣਾ ਉੱਠਦਾ, ਕਹਿੰਦਾ ਗੁਰਦੁਆਰੇ 'ਚੋਂ ਗੋਲਕਾਂ ਕੱਢ ਦਿਓ। ਔਰ ਜਣਾ ਖਣਾ ਕਹੀ ਜਾਂਦਾ ਗੁਰਦੁਆਰੇ ਚੜ੍ਹਾਵਾ ਨਹੀਂ ਚਾਹੀਦਾ। ਕਿਉਂ ਭਾਈ, ਚੜ੍ਹਾਵਾ ਕਿਉਂ ਨਹੀਂ ਚਾਹੀਦਾ? ਗੁਰਦੁਆਰੇ ਦੇ ਵਿੱਚ ਚੜ੍ਹਾਵਾ ਅੱਜ ਦਾ ਨਹੀਂ ਚੜ੍ਹਦਾ। ਭਾਈ ਸਤੇ ਤੇ ਭਾਈ ਬਲਵੰਡੇ ਨੇ ਵੀ ਕਿਹਾ ਸੀ, ਮਹਾਰਾਜ ਸਾਨੂੰ ਇੱਕ ਦਿਨ ਦਾ ਚੜ੍ਹਾਵਾ ਦੇ ਦਿਓ। ਇਹੋ ਕਿਹਾ ਸੀ ਨਾ ਵੀ ਮਹਾਰਾਜ ਸਾਨੂੰ ਇੱਕ ਦਿਨ ਦਾ ਚੜ੍ਹਾਵਾ ਦੇ ਦਿਓ। ਕਿਉਂ? ਅਸੀਂ ਆਪਣੀ ਧੀ ਦਾ ਵਿਆਹ ਕਰਨਾ। ਤੇ ਮਹਾਰਾਜ ਨੇ ਆਖਿਆ ਕੋਈ ਗੱਲ ਨਹੀਂ, ਤੁਹਾਨੂੰ ਚੜ੍ਹਾਵਾ ਦੇ ਦਿਆਂਗੇ। ਗੁਰੂ ਅਰਜਨ ਸਾਹਿਬ ਨੇ ਕਿਹਾ ਸੀ ਧੀ ਤੁਹਾਡੀ ਨਹੀਂ, ਧੀ ਸਾਡੀ, ਅਸੀਂ ਵਿਆਹਾਂਗੇ। ਲੇਕਿਨ ਉਹਨਾਂ ਨੇ ਵੇਖਿਆ ਵੀ ਚੜ੍ਹਾਵਾ ਚੜ੍ਹਦਾ ਬੜਾ, ਗੁਰੂ ਮਹਾਰਾਜ ਸ਼ਾਮਾਂ ਨੂੰ ਇਕੱਠਾ ਬੜਾ ਕਰਕੇ ਖੜ੍ਹਦੇ ਆ। ਉਹਨਾਂ ਆਖਿਆ ਚੜ੍ਹਾਵਾ ਲੈਣਾ ਨਹੀਂ ਚੜ੍ਹਾਵਾ। ਉਦੋਂ ਵੀ ਚੜ੍ਹਾਵਾ ਚੜ੍ਹਦਾ ਸੀ ਨਾ ਗੁਰਦੁਆਰੇ, ਅੱਜ ਵੀ ਚੜ੍ਹਾਵਾ ਚੜ੍ਹਦਾ ਹੈ। ਗੁਰਦੁਆਰੇ ਦੇ ਚੜ੍ਹਾਵੇ ਦੇ ਨਾਲ ਗੁਰੂ ਕੇ ਲੰਗਰ ਚੱਲਦੇ ਨੇ। ਗੁਰਦੁਆਰੇ ਦੇ ਚੜ੍ਹਾਵੇ ਦੇ ਨਾਲ ਗ੍ਰੰਥੀ ਸਿੰਘ ਦੀ ਤਨਖਾਹ ਦਿੱਤੀ ਜਾਂਦੀ ਹੈ। ਗੁਰਦੁਆਰੇ ਦੇ ਚੜ੍ਹਾਵੇ ਦੇ ਨਾਲ ਗੁਰੂ ਘਰ ਦੇ ਸੇਵਾਦਾਰਾਂ ਦੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ। ਤੇ ਮੈਂ ਬੇਨਤੀ ਕਰਦਾ ਹਾਂ, SHO ਕੋਈ ਨਵਾਂ ਥਾਣੇ 'ਚ ਆਇਆ ਹੋਵੇ ਨਾ, ਤੇ ਕਈ ਪਿੰਡ ਦੇ ਮੋਹਤਬਰ ਬੰਦੇ ਉਹਦੇ ਵਾਸਤੇ ਫੁੱਲ ਲੈ ਕੇ ਜਾਂਦੇ ਉਹਨੂੰ ਦੇਣ ਵਾਸਤੇ। ਭਾਈ SHO ਸਾਹਿਬ ਤੁਸੀਂ ਆਏ ਹੋ, ਤੁਹਾਨੂੰ ਜੀ ਆਇਆਂ, ਮੈਂ ਫਲਾਣੇ ਪਿੰਡ ਦਾ ਪੰਚ ਸਰਪੰਚ ਹਾਂ, ਮੇਰੇ ਪਿੰਡ ਤੇ ਕੋਈ ਗੱਲਬਾਤ ਹੋਵੇ ਤੇ ਮੈਨੂੰ ਦੱਸਿਓ। ਉਹ ਜੇ ਇੱਕ SHO ਨੂੰ ਤੁਸੀਂ ਗੁਲਦਸਤਾ ਦੇਣ ਵਾਸਤੇ ਜਾਂਦੇ ਹੋ, ਤੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਵੀ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਤੇ ਉਹ ਗੁਰੂ ਦੇ ਚਰਨਾਂ 'ਚ ਅਸੀਂ ਭੇਟਾ ਕਿਉਂ ਨਾ ਭਾਈ ਚੜ੍ਹਾਈਏ? ਤੁਹਾਡੀਆਂ ਗੋਲਕਾਂ ਹੀ ਤੇ ਚੁੱਭਦੀਆਂ ਭਾਈ। ਇਹ ਗੋਲਕਾਂ ਨੇ, ਜਦੋਂ ਕਿਤੇ ਆਫਤ ਆਉਂਦੀ ਹੈ, ਗੋਲਕਾਂ ਖੋਲ੍ਹ ਖੋਲ੍ਹ ਕੇ ਲੰਗਰ ਲਾਏ ਜਾਂਦੇ ਨੇ ਥਾਂ ਥਾਂ ਦੇ ਉੱਪਰ। ਇਹ ਗੋਲਕਾਂ ਪਤਾ ਨਹੀਂ ਕਿਉਂ ਮੰਤਰੀਆਂ ਨੂੰ ਡਈਆਂ ਚੁੱਭਣ ਵੀ ਗੋਲਕਾਂ ਨਹੀਂ ਗੁਰੂ ਘਰ 'ਚ ਚਾਹੀਦੀਆਂ। ਤੋ ਖੈਰ ਰਹੋ ਵਿਚਾਰ। ਹੁਣ ਮਹਾਰਾਣੀ ਜਿੰਦ ਕੌਰ ਨੇ ਆਣ ਕੇ ਭੇਟਾ ਧਰੀ, ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ, ਮਹਾਰਾਜ ਗਰੀਬਣੀ ਦੀ ਬਾਉੜੀ ਕਰ ਸਤਿਗੁਰੂ, ਮੈਨੂੰ ਕੋਈ ਸਾਡਾ ਰਾਜ ਭਾਗ ਬਚਾਉਣ ਵਾਲਾ ਨਹੀਂ ਦੀਂਹਦਾ। ਉਹਦੇ ਤੋਂ ਬਾਅਦ ਨਮਸਕਾਰ ਕਰਕੇ ਵਿਚਾਰੀ ਹੌਕਿਆਂ ਨਾਲ ਰੋਈ ਸਤਿਗੁਰੂ ਦੇ ਚਰਨਾਂ 'ਚ। ਤੇ ਜਿੱਥੋਂ ਦਿਲੋਂ ਅਰਦਾਸ ਕੀਤੀ ਜਾਵੇ ਨਾ, ਉੱਥੇ ਮੇਰਾ ਸਤਿਗੁਰੂ ਅਰਦਾਸਾਂ ਅੱਜ ਵੀ ਸੁਣਦਾ ਹੈ। ਵਿਚਾਰੀ ਵਾਪਸ ਆਈ, ਜਿੱਥੇ ਕਿਤੇ ਪਤੀ ਦੀ ਮੜ੍ਹੀ ਲੱਟ ਲੱਟ ਕਰਕੇ ਮੱਚੀ ਸੀਗੀ, ਅੱਜ ਆਪਣੇ ਪਤੀ ਦੀ ਮੜ੍ਹੀ ਤੇ ਆਣ ਕੇ ਬੈਠੀ ਆ। ਆਪਣੇ ਪਤੀ ਦੀ ਮੜ੍ਹੀ ਤੇ 6 ਸਾਲਾਂ ਬਾਅਦ, ਆਉਣੀ ਤੇ ਅੱਗੋਂ ਪਿੱਛੋਂ ਵੀ ਹੋਵੇਗੀ, ਪਰ ਅੱਜ ਆ 6 ਸਾਲਾਂ ਬਾਅਦ ਆਪਣੇ ਪਤੀ ਦੀ ਮੜ੍ਹੀ ਤੇ ਆਣ ਕੇ ਮਹਾਰਾਣੀ ਜਿੰਦ ਕੌਰ ਵਿਚਾਰੀ ਬਹਿ ਗਈ। ਹੌਲੀ ਹੌਲੀ ਲੱਗੀ ਕਹਿਣ, ਹੱਥੀਂ ਜਿਨ੍ਹਾਂ ਨੂੰ ਕਲਗੀਆਂ ਬੱਧੀਆਂ ਤੂੰ, ਉਹੀਓ ਰੋਲਦੇ ਪਏ ਅੱਜ ਤਾਜ ਤੇਰਾ। ਸਦਾ ਜਿਨ੍ਹਾਂ ਨੂੰ ਅੱਖਾਂ ਤੇ ਚੁੱਕਦਾ ਸਾਂ, ਅੱਖ ਉਹਨਾਂ ਦੀ ਨਹੀਂ ਲਿਹਾਜ਼ ਤੇਰਾ। ਤੇਰੇ ਮੂਲ ਨੂੰ ਪਿਆ ਹੜੱਪਦਾ ਈ, ਜਿਹੜਾ ਰੱਖਦਾ ਨਹੀਂ ਸੀ ਕਦੇ ਵਿਆਜ ਤੇਰਾ। ਹੀਰੇ ਜਾਣ ਤੂੰ ਜਿਨ੍ਹਾਂ ਨੂੰ ਰੱਖਿਆ ਸੀ, ਮੈਨੂੰ ਉਹ ਲਾਹੌਰ ਚੋਂ ਕੱਢ ਰਹੇ ਨੇ। ਜੜ ਜਿਨ੍ਹਾਂ ਦੀ ਸ਼ਹਿਨਸ਼ਾਹ ਲਾਈ ਸੀ ਤੂੰ, ਅੱਜ ਤੇਰੀਆਂ ਜੜ੍ਹਾਂ ਉਹ ਮਹਾਰਾਜਾ ਸਾਹਿਬਾ, ਜਿਨ੍ਹਾਂ ਦੀ ਤੁਸਾਂ ਜੜ ਲਾਈ ਸੀ, ਅੱਜ ਤੇਰੀਆਂ ਜੜ੍ਹਾਂ ਨੂੰ ਆਰੀ ਪਾ ਕੇ ਬੈਠੇ ਹੋਏ ਨੇ।
ਵੱਢ ਰਹੇ ਨੇ।
ਆਓ ਮਹਾਰਾਣੀ ਜਿੰਦ ਕੌਰ ਨਾਲੇ ਵਿਚਾਰੀ ਆਪਣੀ ਅੱਥਰੂ ਪੂੰਝਦੀ ਐ। ਆਇਓ ਵੇਖਣ ਵਾਲਿਆਂ ਨੂੰ ਲੱਗਾ ਜਿਵੇਂ ਮਰੇ ਹੋਏ ਪਤੀ ਦਾ ਸਿਰ ਰਾਜ ਮਾਤਾ ਮਹਾਰਾਣੀ ਜਿੰਦ ਕੌਰਾਂ ਨੇ ਆਪਣੀ ਗੋਦੀ 'ਚ ਰੱਖਿਆ ਹੋਵੇ। ਉਹਦੀ ਮੜ੍ਹੀ ਤੇ ਰੋ ਰੋ ਕੇ ਜੋ ਕੁਝ ਕਹਿੰਦੀ, ਮੇਰੀਆਂ ਲਾਈਨਾਂ ਲਿਖੀਆਂ ਨਹੀਂ ਐ, ਇਹ ਲਾਈਨਾਂ ਲਿਖੀਆਂ ਨੇ ਗੁਰਪੁਰ ਵਾਸੀ ਢਾਡੀ ਗਿਆਨੀ ਦਇਆ ਸਿੰਘ ਜੀ ਦਿਲਬਰ ਸਾਹਿਬ ਦੀਆਂ। ਆਓ ਉਹਨਾਂ ਦੀ ਕਲਮ ਤੋਂ ਲਿਖੀਆਂ ਹੋਈਆਂ ਚੰਦ ਲਾਈਨਾਂ। ਕਹਿ ਰਿਹਾ ਲਾਲੂ ਘੁੰਮਣ ਦਾ ਢਾਡੀ ਜਥਾ, ਜਰਾ ਪਿਆਰ ਨਾਲ ਸੁਣਨਾ।
ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਈ ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ। ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਨੀ ਮੜੀਏ, ਨੀ ਮੜੀਏ ਸ਼ੇਰ ਪੰਜਾਬ ਦੀਏ, ਇੱਕ ਵਾਰ ਜਗਾ ਦੇ ਸ਼ੇਰ ਨੂੰ ਨੀ ਮੜੀਏ।
ਮਾਲਕ ਪੰਜ ਦਰਿਆਵਾਂ ਦਾ ਤੇਰੀ ਗੋਦ ਚ ਭੁੱਲ ਕੇ ਸੌਂ ਗਏ।
ਸੁੱਤਿਆਂ ਨੂੰ ਚਿਰ ਹੋ ਗਿਆ, ਅੱਜ ਹੋਰ ਜ਼ਮਾਨਾ ਪੌਂ ਗਿਆ।
ਮਾਲਕ ਪੰਜ ਦਰਿਆਵਾਂ ਦਾ ਤੇਰੀ ਗੋਦ ਚ ਭੁੱਲ ਕੇ ਸੌਂ ਗਏ।
ਸੁੱਤਿਆਂ ਨੂੰ ਚਿਰ ਹੋ ਗਿਆ, ਅੱਜ ਹੋਰ ਜ਼ਮਾਨਾ ਪੌਂ ਗਿਆ।
ਇੱਕ ਟੋਣਾ,
ਇੱਕ ਟੋਣਾ ਮਾਰ ਜਗਾ ਦੇ ਨੀ ਤੂੰ ਯੋਧੇ ਗੱਭਰੂ ਦਲੇਰ ਨੂੰ ਨੀ ਮੜੀਏ।
ਅਣਖੀ ਯੋਧੇ ਦੀ ਹਿੱਕ ਉੱਤੇ ਅੱਜ ਗੈਰਾਂ ਦੇ ਝੰਡੇ ਝੁੱਲ ਰਹੇ।
ਸੁੱਤਾ ਘੁੱਪ ਹਨੇਰੇ ਵਿੱਚ ਅੱਗੇ ਦੀਵੇ ਸਭ ਹੋ ਗੁੱਲ ਗਏ।
ਅਣਖੀ ਯੋਧੇ ਦੀ ਹਿੱਕ ਉੱਤੇ ਅੱਜ ਗੈਰਾਂ ਦੇ ਝੰਡੇ ਝੁੱਲ ਰਹੇ।
ਸੁੱਤਾ ਘੁੱਪ ਹਨੇਰੇ ਵਿੱਚ ਅੱਗੇ ਦੀਵੇ ਸਭ ਹੋ ਗੁੱਲ ਗਏ।
ਜੇ ਅੱਜ ਨਾ,
ਜੇ ਅੱਜ ਨਾ ਸੂਰਜ ਚਮਕਿਆ ਤਾਂ ਚਮਕੂ ਕਿਹੜੀ ਸਵੇਰ ਨੂੰ ਨੀ ਮੜੀਏ।
ਲੋਟੂ ਕਾਬਲ ਕੰਧਾਰ ਦੇ ਤੇਰੀ ਅੱਜ ਵੀ ਸ਼ਾਦੀ ਭਰ ਰਹੇ।
ਮਾਰਾਂ ਸੀ ਜੋ ਤੇਰੀਆਂ ਅੱਜ ਗਿੱਦੜ ਕਲੋਲਾਂ ਕਰ ਰਹੇ।
ਲੋਟੂ ਕਾਬਲ ਕੰਧਾਰ ਦੇ ਤੇਰੀ ਅੱਜ ਵੀ ਸ਼ਾਦੀ ਭਰ ਰਹੇ।
ਮਾਰਾਂ ਸੀ ਜੋ ਤੇਰੀਆਂ ਅੱਜ ਗਿੱਦੜ ਕਲੋਲਾਂ ਕਰ ਰਹੇ।
ਇਹ ਜਲਵਾ,
ਇਹ ਜਲਵਾ ਇੱਕ ਤਲਵਾਰ ਦਾ, ਜਿੰਨੇ ਚੁੱਕਣਾ ਗਰਦ ਹਨੇਰ ਨੂੰ ਨੀ ਮੜੀਏ।
ਤੱਕ ਲੈ ਫੇਰ ਪੰਜਾਬ ਨੂੰ ਕਿਵੇਂ ਲਹੂ ਦੇ ਹੰਝੂ ਰੋ ਰਹੇ।
ਪੰਥ ਰੰਗੀਲਾ ਦਿਲਬਰਾ ਕਿੰਜ ਖੇਰੂ ਖੇਰੂ ਹੋ ਰਿਹਾ।
ਤੱਕ ਲੈ ਫੇਰ ਪੰਜਾਬ ਨੂੰ ਕਿਵੇਂ ਲਹੂ ਦੇ ਹੰਝੂ ਰੋ ਰਹੇ।
ਪੱਥਰ ਰੰਗੀਲਾ ਦਿਲਬਰਾ ਕਿੰਜ ਖੇਰੂ ਖੇਰੂ ਹੋ ਰਿਹਾ ਹੈ।
ਅੱਖ ਪੱਟ ਲੈ,
ਅੱਖ ਪੱਟ ਲੈ ਪੱਤੀ ਪੰਜਾਬ ਦਿਆ, ਹੁਣ ਲਾ ਨਾ ਬਹੁਤੀ ਦੇਰ ਤੂੰ ਨੀ ਮੜੀਏ, ਨੀ ਮੜੀਏ ਸ਼ੇਰ ਪੰਜਾਬ ਦੀ ਇੱਕ
ਵਾਰ ਜਗਾ ਦੇ
ਸ਼ੇਰ ਨੂੰ,
ਇੱਕ ਵਾਰ ਜਗਾ ਦੇ
ਸ਼ੇਰ ਨੂੰ,
ਇੱਕ ਵਾਰ ਜਗਾ ਦੇ
ਸ਼ੇਰ ਨੂੰ
ਨੀ ਮੜੀਏ।
ਹੋ।